ਠਹਿਰ ਜਾ, ਇਸ ਪਲ ਨੂੰ ਸਕਿਪ ਨਾ ਕਰੀਂ। ਜੇ ਤੂੰ ਇਹ ਪ੍ਰਾਰਥਨਾ ਤੱਕ ਆਇਆ ਹੈ, ਤਾਂ ਇਹ ਕੋਈ ਇਤਫਾਕ ਨਹੀਂ। ਇਹ ਸ਼ਬਦ ਤੇਰੇ ਦਿਲ ਲਈ ਨੇ, ਤੇਰੇ ਦਰਦ ਲਈ ਨੇ, ਤੇਰੀ ਥਕਾਵਟ ਲਈ ਨੇ। ਅੱਜ ਪ੍ਰਭੂ ਤੈਨੂੰ ਕਹਿ ਰਹੇ ਨੇ, ਜੋ ਮੈਂ ਰੋਕਿਆ ਸੀ, ਉਹ ਤੇਰੇ ਲਈ ਸਜ਼ਾ ਨਹੀਂ ਸੀ, ਉਹ ਸੁਰੱਖਿਆ ਸੀ। ਮੈਂ ਜਾਣਦਾ ਹਾਂ, ਅੱਜ ਤੇਰਾ ਦਿਲ ਭਾਰਾ ਹੈ। ਮਨ ਵਿੱਚ ਸਵਾਲ ਨੇ, ਪ੍ਰਭੂ, ਮੈਂ ਤਾਂ ਸਹੀ ਕਰ ਰਿਹਾ ਸੀ, ਫਿਰ ਵੀ ਰੁਕਾਵਟਾਂ ਕਿਉਂ? ਮੈਂ ਮੰਗਿਆ ਸੀ, ਪਰ ਮਿਲਿਆ ਨਹੀਂ। ਮੈਂ ਉਮੀਦ ਰੱਖੀ, ਪਰ ਦਰਵਾਜ਼ਾ ਬੰਦ ਰਹਿ ਗਿਆ। ਪਰ ਸੁਣ, ਇਸ ਪ੍ਰਾਰਥਨਾ ਨੂੰ ਸਕਿਪ ਨਾ ਕਰੀਂ, ਕਿਉਂਕਿ ਅੱਜ ਪ੍ਰਭੂ ਤੇਰੇ ਨਾਲ ਉਹ ਗੱਲ ਕਰਨ ਜਾ ਰਹੇ ਨੇ ਜੋ ਤੂੰ ਕਿਸੇ ਨਾਲ ਨਹੀਂ ਕਰ ਸਕਿਆ। ਜੇ ਅੱਜ ਤੇਰਾ ਮਨ ਥੱਕ ਗਿਆ ਹੈ, ਜੇ ਅੱਜ ਤੂੰ ਅੰਦਰੋਂ ਟੁੱਟ ਰਿਹਾ ਹੈ, ਜੇ ਅੱਜ ਹੱਸਦਾ ਤਾਂ ਹੈ ਪਰ ਅੰਦਰ ਰੋ ਰਿਹਾ ਹੈ, ਇਹ ਪ੍ਰਾਰਥਨਾ ਤੇਰੇ ਲਈ ਹੈ। ਸੁਣ, ਪਰਮੇਸ਼ਰ ਕਹਿੰਦੇ ਨੇ, ਮੈਂ ਤੇਰੇ ਹੰਝੂ ਵੇਖੇ ਨੇ, ਜਿਹੜੇ ਤੂੰ ਕਿਸੇ ਨੂੰ ਨਹੀਂ ਦਿਖਾਏ। ਬਾਈਬਲ ਕਹਿੰਦੀ ਹੈ, ਪ੍ਰਭੂ ਟੁੱਟੇ ਦਿਲ ਵਾਲਿਆਂ ਦੇ ਨੇੜੇ ਹੁੰਦਾ ਹੈ। ਇਸ ਦਾ ਮਤਲਬ ਇਹ ਨਹੀਂ ਕਿ ਤੂੰ ਕਮਜ਼ੋਰ ਹੈ, ਇਸ ਦਾ ਮਤਲਬ ਇਹ ਹੈ ਕਿ ਪ੍ਰਭੂ ਤੇਰੇ ਬਹੁਤ ਨੇੜੇ ਹੈ। ਅੱਜ ਦੀ ਇਹ ਪ੍ਰਾਰਥਨਾ ਖਤਮ ਨਹੀਂ ਹੋਣੀ। ਅੱਜ ਕੁਝ ਬਦਲੇਗਾ, ਅਗਲੇ ਪਲ ਤੇਰੇ ਅੰਦਰ ਕੁਝ ਹਲਕਾ ਹੋਣਾ ਸ਼ੁਰੂ ਹੋਵੇਗਾ। ਪ੍ਰਭੂ, ਅਸੀਂ ਤੇਰੇ ਸਾਹਮਣੇ ਚੁੱਪਚਾਪ ਆ ਗਏ ਹਾਂ, ਬਿਨਾਂ ਥਕਾਵਟ ਦੇ, ਬਿਨਾਂ ਝੂਠੀ ਮੁਸਕਾਨ ਦੇ। ਪ੍ਰਭੂ, ਤੂੰ ਜਾਣਦਾ ਹੈ ਸਾਡੀ ਰੋਜ਼ ਦੀ ਜ਼ਿੰਦਗੀ ਕਿੰਨੀ ਔਖੀ ਹੋ ਗਈ ਹੈ। ਉਹ ਚਿੰਤਾ ਜੋ ਸੌਣ ਨਹੀਂ ਦਿੰਦੀ, ਉਹ ਡਰ ਜੋ ਅੱਗੇ ਵਧਣ ਨਹੀਂ ਦਿੰਦਾ, ਉਹ ਸੋਚਾਂ ਜੋ ਮਨ ਨੂੰ ਖਾ ਰਹੀਆਂ ਨੇ। ਕਈ ਵਾਰੀ ਅਸੀਂ ਹੱਸ ਕੇ ਕਹਿ ਦਿੰਦੇ ਹਾਂ, ਸਭ ਠੀਕ ਹੈ, ਪਰ ਅੰਦਰੋਂ ਸਭ ਕੁਝ ਠੀਕ ਨਹੀਂ ਹੁੰਦਾ। ਪ੍ਰਭੂ, ਅੱਜ ਅਸੀਂ ਇਹ ਮੰਨਦੇ ਹਾਂ, ਅਸੀਂ ਥੱਕ ਗਏ ਹਾਂ। ਅਸੀਂ ਉਡੀਕ ਕਰ ਕਰ ਕੇ ਥੱਕ ਗਏ ਹਾਂ। ਅਸੀਂ ਰੁਕਾਵਟਾਂ ਨਾਲ ਲੜ ਲੜ ਕੇ ਥੱਕ ਗਏ ਹਾਂ। ਪਰ ਤੇਰਾ ਵਚਨ ਕਹਿੰਦਾ ਹੈ, ਜੋ ਪ੍ਰਭੂ ਉੱਤੇ ਭਰੋਸਾ ਕਰਦੇ ਨੇ, ਉਹ ਕਦੇ ਲੱਜਿਤ ਨਹੀਂ ਹੁੰਦੇ। ਇਸ ਦਾ ਮਤਲਬ ਇਹ ਨਹੀਂ ਕਿ ਰਸਤਾ ਸੌਖਾ ਹੋਵੇਗਾ। ਇਸ ਦਾ ਮਤਲਬ ਇਹ ਹੈ ਕਿ ਤੂੰ ਇਕੱਲਾ ਨਹੀਂ। ਸੁਣ, ਜੇ ਤੂੰ ਸੋਚਦਾ ਹੈ ਕਿ ਪ੍ਰਭੂ ਤੈਨੂੰ ਭੁੱਲ ਗਏ ਨੇ, ਇਹ ਝੂਠ ਹੈ। ਜੇ ਤੂੰ ਸੋਚਦਾ ਹੈ ਕਿ ਪ੍ਰਭੂ ਚੁੱਪ ਨੇ, ਉਹ ਚੁੱਪ ਵੀ ਇੱਕ ਯੋਜਨਾ ਹੈ। ਕਿਉਂਕਿ ਕਈ ਵਾਰੀ ਜੋ ਅਸੀਂ ਮੰਗਦੇ ਹਾਂ, ਉਹ ਸਾਨੂੰ ਨੁਕਸਾਨ ਪਹੁੰਚਾ ਸਕਦਾ ਹੈ ਅਤੇ ਜੋ ਪ੍ਰਭੂ ਰੋਕਦੇ ਨੇ, ਉਹ ਸਾਨੂੰ ਤੋੜਨ ਤੋਂ ਬਚਾਉਂਦਾ ਹੈ। ਬਾਈਬਲ ਕਹਿੰਦੀ ਹੈ, ਮੇਰੇ ਵਿਚਾਰ ਤੇਰੇ ਵਿਚਾਰਾਂ ਵਰਗੇ ਨੇ। ਪ੍ਰਭੂ, ਅੱਜ ਅਸੀਂ ਤੇਰੇ ਚਰਨਾਂ ਵਿੱਚ ਆਪਣਾ ਡਰ ਰੱਖਦੇ ਹਾਂ। ਉਹ ਡਰ ਜੋ ਭਵਿੱਖ ਦਾ ਹੈ, ਉਹ ਡਰ ਜੋ ਪੈਸਿਆਂ ਦਾ ਹੈ, ਉਹ ਡਰ ਜੋ ਰਿਸ਼ਤਿਆਂ ਦਾ ਹੈ, ਉਹ ਡਰ ਜੋ ਬਿਮਾਰੀ ਦਾ ਹੈ। ਪ੍ਰਭੂ, ਅਸੀਂ ਸੁਣਨਾ ਚਾਹੁੰਦੇ ਹਾਂ ਤੇਰੀ ਆਵਾਜ਼, ਕਿਉਂਕਿ ਜਦ ਤੂੰ ਕਹਿੰਦਾ ਹੈ ਰੁਕ, ਉਹ ਸਜ਼ਾ ਨਹੀਂ ਹੁੰਦੀ, ਉਹ ਤਿਆਰੀ ਹੁੰਦੀ ਹੈ। ਅੱਜ ਇਹ ਪ੍ਰਾਰਥਨਾ ਹੋਰ ਗਹਿਰੀ ਹੋਣ ਵਾਲੀ ਹੈ। ਤੂੰ ਇਸ ਨੂੰ ਅੰਤ ਤੱਕ ਸੁਣ, ਕਿਉਂਕਿ ਅਗਲੇ ਪਲ ਤੇਰੇ ਅੰਦਰ ਡਰ ਟੁੱਟਣਾ ਸ਼ੁਰੂ ਹੋਵੇਗਾ। ਪਵਿੱਤਰ ਆਤਮਾ, ਅਸੀਂ ਤੈਨੂੰ ਸੱਦ ਰਹੇ ਹਾਂ ਇਸ ਥਾਂ ਤੇ, ਇਸ ਦਿਲ 'ਚ। ਤੂੰ ਆ ਕੇ ਉਹ ਜ਼ਖਮ ਭਰ ਜੋ ਕਿਸੇ ਦਵਾਈ ਨਾਲ ਨਹੀਂ ਭਰੇ। ਤੂੰ ਆ ਕੇ ਉਹ ਸੋਚਾਂ ਸ਼ਾਂਤ ਕਰ ਜੋ ਰਾਤ ਨੂੰ ਜਗਾਉਂਦੀਆਂ ਨੇ। ਯੀਸ਼ੂ ਨੇ ਕਿਹਾ ਸੀ, ਮੈਂ ਤੁਹਾਨੂੰ ਆਪਣੀ ਸ਼ਾਂਤੀ ਦਿੰਦਾ ਹਾਂ। ਉਹ ਸ਼ਾਂਤੀ ਜੋ ਹਾਲਾਤਾਂ ਤੇ ਨਿਰਭਰ ਨਹੀਂ, ਉਹ ਸ਼ਾਂਤੀ ਜੋ ਬਾਹਰ ਨਹੀਂ, ਅੰਦਰ ਹੁੰਦੀ ਹੈ। ਪ੍ਰਭੂ, ਅੱਜ ਅਸੀਂ ਉਸ ਸ਼ਾਂਤੀ ਨੂੰ ਕਬੂਲ ਕਰਦੇ ਹਾਂ। ਅਸੀਂ ਡਰ ਨੂੰ ਇਨਕਾਰ ਕਰਦੇ ਹਾਂ। ਅਸੀਂ ਚਿੰਤਾ ਨੂੰ ਛੱਡਦੇ ਹਾਂ। ਸੁਣ, ਇਹ ਪ੍ਰਾਰਥਨਾ ਸਿਰਫ ਬੋਲ ਨਹੀਂ, ਇਹ ਤੇਰੀ ਆਤਮਾ ਲਈ ਇਲਾਜ ਹੈ। ਪ੍ਰਭੂ, ਅਸੀਂ ਘੋਸ਼ਣਾ ਕਰਦੇ ਹਾਂ, ਜੋ ਦਰਵਾਜ਼ੇ ਬੰਦ ਹੋਏ, ਉਹ ਸਾਡੇ ਨੁਕਸਾਨ ਲਈ ਨਹੀਂ ਸਨ। ਉਹ ਸਾਨੂੰ ਗਲਤ ਥਾਂ ਤੇ ਜਾਣ ਤੋਂ ਰੋਕ ਰਹੇ ਸਨ। ਬਾਈਬਲ ਕਹਿੰਦੀ ਹੈ, ਸਭ ਕੁਝ ਭਲਾਈ ਲਈ ਮਿਲ ਕੇ ਕੰਮ ਕਰਦਾ ਹੈ। ਅੱਜ ਇਹ ਵਿਸ਼ਵਾਸ ਅਸੀਂ ਕਰਦੇ ਹਾਂ, ਭਾਵੇਂ ਅੱਜ ਨਾ ਸਮਝ ਆਵੇ, ਪਰ ਕੱਲ੍ਹ ਅਸੀਂ ਗਵਾਹੀ ਦੇਵਾਂਗੇ। ਹੁਣ ਆਪਣੇ ਮੂੰਹ ਨਾਲ ਕਹੋ, ਹਾਂ ਪ੍ਰਭੂ, ਮੈਂ ਭਰੋਸਾ ਕਰਦਾ ਹਾਂ। ਕਹੋ, ਮੇਰਾ ਡਰ ਟੁੱਟ ਰਿਹਾ ਹੈ।
ਕਹੋ, ਮੇਰੇ ਲਈ ਜੋ ਰੁਕਿਆ, ਉਹ ਮੇਰੀ ਰੱਖਿਆ ਸੀ। ਆਮੀਨ ਕਹੋ, ਆਮੀਨ ਕਹੋ। ਪ੍ਰਭੂ, ਅਸੀਂ ਤੇਰਾ ਧੰਨਵਾਦ ਕਰਦੇ ਹਾਂ ਉਹਨਾਂ ਚੀਜ਼ਾਂ ਲਈ ਜੋ ਸਾਨੂੰ ਮਿਲੀਆਂ ਅਤੇ ਉਹਨਾਂ ਲਈ ਵੀ ਜੋ ਨਹੀਂ ਮਿਲੀਆਂ, ਕਿਉਂਕਿ ਅੱਜ ਅਸੀਂ ਸਮਝ ਗਏ ਹਾਂ ਤੂੰ ਕਦੇ ਗਲਤ ਨਹੀਂ ਕਰਦਾ। ਜੇ ਪ੍ਰਾਰਥਨਾ ਤੇਰੇ ਦਿਲ ਨੂੰ ਛੂਹੀ ਹੈ, ਤਾਂ ਕਮੈਂਟ ਆਮੀਨ ਲਿਖ। ਇਹ ਪ੍ਰਾਰਥਨਾ ਕਿਸੇ ਨਾਲ ਸ਼ੇਅਰ ਕਰ ਜਿਸ ਨੂੰ ਅੱਜ ਇਹ ਸੁਣਨ ਦੀ ਲੋੜ ਹੈ। ਅਤੇ ਜੇ ਤੂੰ ਚਾਹੁੰਦਾ ਹੈ ਕਿ ਹਰ ਰੋਜ਼ ਇਸੇ ਤਰ੍ਹਾਂ ਦੀ ਸ਼ਾਂਤੀ, ਇਸੇ ਤਰ੍ਹਾਂ ਦੀ ਉਮੀਦ ਮਿਲੇ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ। ਪ੍ਰਭੂ ਤੇਰੇ ਨਾਲ ਹੈ ਅਤੇ ਜੋ ਉਸਨੇ ਰੋਕਿਆ, ਉਹ ਤੇਰੇ ਲਈ ਚੰਗਾ ਸੀ। ਆਮੀਨ।